ਜਿੱਦਣ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚਖੰਡ ਨੂੰ ਗਏ ਨਾ, ਤੇ ਔਰੰਗਜ਼ੇਬ ਨੂੰ ਮਹਾਰਾਜ ਦਰਸ਼ਨ ਨਹੀਂ ਸੀ ਦਿੰਦੇ, ਕਿਉਂਕਿ ਸੱਤਵੇਂ ਪਾਤਸ਼ਾਹ ਨੇ ਕਿਹਾ ਸੀ ਨਹਿ ਮਲੇਸ਼ ਕੋ ਦਰਸ਼ਨ ਦਾ ਹੈ। ਉਹ ਮੈਲ ਦਾ ਭਰਿਆ ਮਲੇਸ਼ ਜਿਹਨੇ ਆਪਣੇ ਪਿਓ ਨੂੰ ਹੀ ਪਾਣੀ ਤੋਂ ਤੜਫਾ ਤੜਫਾ ਕੇ ਮਾਰਤਾ, ਉਹਨੂੰ ਦਰਸ਼ਨ ਨਹੀਂ ਦੇਵਾਂਗੇ। ਜਦੋਂ ਅੱਠਵੇਂ ਪਾਤਸ਼ਾਹ ਮਹਾਰਾਜ ਸੱਚਖੰਡ ਨੂੰ ਗਏ ਦਿੱਲੀ, ਤੇ ਔਰੰਗਜ਼ੇਬ ਨੂੰ ਪਤਾ ਲੱਗਾ ਕਿ ਅੱਠਵੇਂ ਗੁਰਦੇਵ ਮਹਾਰਾਜ ਸੱਚਖੰਡ ਚਲੇ ਗਏ। ਉਹਨੇ ਕਿਹਾ ਜਿੰਨਾ ਤੱਕ ਤਾਂ ਸਰੀਰ ਦੇ ਵਿੱਚ ਸਵਾਸ ਸੀ ਓਨਾ ਚਿਰ ਤਾਂ ਮਹਾਰਾਜ ਨੇ ਦਰਸ਼ਨ ਨਹੀਂ ਦਿੱਤੇ, ਹੋਵੇ ਨਾ ਸਤਿਗੁਰੂ ਸੱਚਖੰਡ ਗਏ, ਸੱਚਖੰਡ ਦੇ ਹੀ ਦਰਸ਼ਨ ਕਰ ਲਈਏ। ਉਹ ਦਰਸ਼ਨ ਕਰਨ ਆਇਆ ਔਰੰਗਜ਼ੇਬ ਜਿੱਥੇ ਗੁਰਦੁਆਰਾ ਬੰਗਲਾ ਸਾਹਿਬ ਬਣਿਆ। ਜਦੋਂ ਔਰੰਗਜ਼ੇਬ ਬਾਦਸ਼ਾਹ ਦਰਸ਼ਨ ਕਰਨ ਆਇਆ ਤੇ ਸਿੰਘ ਮਹਾਰਾਜ ਦੇ ਮੁਖ ਦੇ ਉੱਤੋਂ ਜਦੋਂ ਬਸਤਰ ਚੱਕਣ ਲੱਗੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਮੁਖ ਵੇਖਣ ਲੱਗਾ ਔਰੰਗਜ਼ੇਬ ਨੂੰ ਏਦਾਂ ਲੱਗੇ ਜਿੱਦਾਂ ਖੂਹ ਦੇ ਵਿੱਚ ਡਿੱਗਣ ਦਿਆ, ਧਰਤੀ ਦੇ ਵਿੱਚ ਧੱਸਦਾ ਜਾਂਦਾ। ਮਹਾਰਾਜ ਨੇ ਅੰਤਮ ਸਮੇਂ ਵੀ ਦਰਸ਼ਨ ਨਹੀਂ ਦਿੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ, ਔਰੰਗਜ਼ੇਬ ਬਾਦਸ਼ਾਹ ਨੇ। ਗੁਰੂ ਖਾਲਸਾ ਜੀ ਫਿਰ bangla sahib ਦੀ ਸੇਵਾ ਕਰਾਈ, ਮਜਨੂ ਦੇ ਟਿੱਲੇ ਦੀ, ਤੇ ਜਿੱਥੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਕੀਤਾ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਉਹਦੀ ਸੇਵਾ ਕਰਾਈ। ਤੇ ਜਿਹੜਾ ਸੀਸਗੰਜ ਸਾਹਿਬ ਗੁਰਦੁਆਰਾ, ਇਹ ਕਿਸੇ ਨੂੰ ਪਤਾ ਨਹੀਂ ਸੀ ਕਿ ਸਤਿਗੁਰਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਕਿੱਥੇ ਕੀਤਾ। ਇਹ ਫਿਰ baba baghel singh ji ਨੇ ਢੰਡੋਰਾ ਪਟਾਇਆ ਦਿੱਲੀ ਦੇ ਵਿੱਚ ਕਿ ਕੋਈ ਐਸਾ ਹੋਵੇ ਜਿਹੜਾ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਅਸਥਾਨ ਦੱਸੇ, ਅਸੀਂ ਉਹਨੂੰ ਤੱਕੜੀ ਤੇ ਬਹਾਵਾਂਗੇ ਤੇ ਸੋਨੇ ਦੀਆਂ ਮੋਹਰਾਂ ਓਨੀਆਂ ਰੱਖਾਂਗੇ ਜਿੰਨਾ ਉਹਦਾ ਭਾਰ ਹੋਵੇਗਾ। ਫਿਰ ਇੱਕ ਮਾਈ ਸੀ ਬਜ਼ੁਰਗ, ਉਹਨੇ ਜਾ ਕੇ ਦੱਸਿਆ ਕਿ baba baghel singh ji ਨੂੰ ਕਿ ਬਾਬਾ ਜੀ chandni chownk ਦੇ ਚੜ੍ਹਦੇ ਪਾਸੇ ਵੱਲ ਸਾਡੇ ਪਿਤਾ ਜੀ ਜਦੋਂ ਮਹਾਰਾਜ ਸੱਚਖੰਡ ਨੂੰ ਗਏ ਤੇ ਜਿਹੜਾ ਧੜ ਦਾ ਸੀਸ ਜਦੋਂ ਧੜ ਦੇ ਨਾਲੋਂ ਅਲੱਗ ਹੋਇਆ, ਜਿਹੜਾ ਖੂਨ ਡੁੱਲ੍ਹਾ ਸੀ ਉਹ ਸਾਡੇ ਪਿਤਾ ਜੀ ਨੇ ਸਾਫ਼ ਕੀਤਾ ਸੀ, ਤੇ ਸਾਨੂੰ ਸਾਡੇ ਪਿਤਾ ਜੀ ਦੱਸ ਕੇ ਗਏ ਸੀ ਕਿ ਚੜ੍ਹਦੇ ਵੱਲ chandni chownk ਨੂੰ ਸਤਿਗੁਰਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਇਆ। ਫਿਰ ਉਹ ਮਾਈ ਦੇ ਕਹਿਣ ਦੇ ਉੱਤੇ ਉੱਥੇ ਥੜਾ ਬਣਾਤਾ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ। ਫਿਰ ਖਾਲਸੇ ਦੀ ਪਾਵਰ ਵਧੀ ਜਦੋਂ, ਉਦੋਂ ਫਿਰ ਸਿੰਘਾਂ ਨੇ ਉੱਥੇ ਨਿਸ਼ਾਨ ਗੱਡੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਅਸਥਾਨ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਅਸਥਾਨ ਬਣਾਇਆ ਤੇ ਉਹ ਗੁਰਦੁਆਰੇ ਸਾਹਿਬਾਨਾਂ ਦੀ ਸੇਵਾ ਕੀਤੀ। ਜਦੋਂ ਸੇਵਾ ਪੂਰੀ ਹੋ ਗਈ, ਹੁਣ ਸ਼ਾਹ ਆਲਮ ਨੇ ਫਿਰ ਚਿੱਠੀ ਲਿਖੀ baba baghel singh ਨੂੰ, ਕਹਿੰਦਾ ਕਿ ਮੇਰਾ ਜੀ ਕਰਦਾ ਕਿ ਤੁਹਾਡੇ ਦਰਸ਼ਨ ਕਰੀਏ।
baba baghel singh ji ਕਹਿੰਦੇ, ਦਰਸ਼ਨ ਤਾਂ ਤੈਨੂੰ ਦੇ ਦੇਵਾਂਗੇ, ਪਰ ਅਸੀਂ ਸੁਣਿਆ ਕਿ ਜਦੋਂ ਬਾਦਸ਼ਾਹ ਨੂੰ ਮਿਲਣ ਜਾਈਏ ਤੇ ਉਹ ਕਹਿੰਦੇ ਕਿ ਕਿਰਪਾਨਾਂ ਲਾਹੋ, ਸ਼ਸਤਰ ਲਾਹੋ। ਅਸੀਂ ਸ਼ਸਤਰ ਤਾਂ ਲਾਹੁੰਦੇ ਨਹੀਂ। ਤੇ ਕਹਿੰਦੇ ਜਦੋਂ ਬਾਦਸ਼ਾਹ ਨੂੰ ਮਿਲਣ ਜਾਈਏ ਸਲਾਮ ਕਰਨੀ ਪੈਂਦੀ ਹੈ, ਤੇ ਅਸੀਂ ਅਕਾਲ ਪੁਰਖ ਤੋਂ ਬਗੈਰ ਕਿਸੇ ਨੂੰ ਸਲਾਮ ਨਹੀਂ ਕਰਦੇ। ਤੇ ਸ਼ਾਹ ਆਲਮ ਉਹਨੇ ਕਿਹਾ baba baghel singh ji ਨੂੰ, baba baghel singh ji ਨੇ ਚਿੱਠੀ ਲਿਖੀ ਸ਼ਾਹ ਆਲਮ ਨੂੰ ਕਿ ਤੂੰ ਭਾਵੇਂ ਦਰਸ਼ਨ ਕਰਨਾ ਚਾਹੁੰਦਾ ਸਾਡੇ, ਪਰ ਸਾਨੂੰ ਕਿਸੇ ਨੇ ਦੱਸਿਆ ਕਿ ਕਿਰਪਾਨ ਲਾਹੁਣੀ ਪੈਂਦੀ ਹੈ ਬਾਦਸ਼ਾਹ ਨੂੰ ਮਿਲਣ ਦੇ ਵਾਸਤੇ, ਸ਼ਸਤਰ ਤਿਆਗਣੇ ਪੈਂਦੇ ਨੇ, ਪਰ ਸਿੱਖ ਕਦੀ ਸ਼ਸਤਰ ਨਹੀਂ ਤਿਆਗਦਾ। ਤੂੰ ਤੁਹਾਡੇ ਧਰਮ ਦਾ ਰਵਾਇਤਾ ਕਿ ਜਦੋਂ ਬਾਦਸ਼ਾਹ ਨੂੰ ਮਿਲਣਾ ਨਮਸਕਾਰ ਕਰਨੀ ਪੈਂਦੀ ਹੈ, ਸਿੱਖ ਕਦੀ ਅਕਾਲ ਪੁਰਖ ਤੋਂ ਬਗੈਰ ਕਿਸੇ ਨੂੰ ਨਮਸਕਾਰ ਨਹੀਂ ਕਰਦਾ, ਇਸ ਕਰਕੇ ਅਸੀਂ ਤੈਨੂੰ ਨਹੀਂ ਮਿਲ ਸਕਦੇ। ਸ਼ਾਹ ਆਲਮ ਨੇ ਆਪਣਾ ਅਹਿਲਕਾਰ ਭੇਜਿਆ, ਇੱਕ ਬੰਦਾ ਭੇਜਿਆ। ਉਹਨੇ ਕਹਿ ਕੇ ਕੀ ਭੇਜਿਆ ਕਿ ਬਾਬਾ ਬਘੇਲ ਸਿੰਘ ਨੂੰ ਕਹੋ ਕਿ ਸ਼ਸਤਰ ਵੀ ਪਾ ਕੇ ਆਉਣ ਤੇ ਨਮਸਕਾਰ ਮੈਂ ਕਰੂੰ ਉਹਨਾਂ ਨੂੰ, ਆਣ ਕੇ ਦਰਸ਼ਨ ਦੇ ਦੇਣ। ਫਿਰ ਬਾਬਾ ਜੀ ਹਾਥੀ ਦੇ ਉੱਤੇ ਬਹਿ ਕਰਕੇ ਆਪਣੀ ਫੌਜ ਦੇ ਸਮੇਤ ਦਿੱਲੀ ਦੇ ਵਿੱਚ ਦੋ ਜਲੂਸ ਕੱਢੇ ਗਏ। ਇੱਕ ਜਲੂਸ ਖਾਲਸਾ ਜੀ, ਜਿਨ੍ਹਾਂ ਨੂੰ ਸਿੰਘ ਨਗਰ ਕੀਰਤਨ ਵੀ ਕਹਿ ਦਿੰਦੇ ਨੇ, ਪਰ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਉਹ ਜਲੂਸ ਕਿਹਾ ਕਰਦੇ ਸਨ। ਸਿੱਖਾਂ ਦੀ ਦੋ ਵਹੀਰਾਂ ਨਿਕਲੀਆਂ ਦਿੱਲੀ ਦੇ ਵਿੱਚ। ਇੱਕ ਵਹੀਰ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ, ਜਿੱਦਣ ਪਿੰਜਰੇ ਦੇ ਵਿੱਚ ਬੰਦ ਕਰਕੇ ਹਾਥੀ ਦੇ ਉੱਤੇ ਰੱਖ ਕੇ ਤੇ ਦਿੱਲੀ ਦੇ ਲੋਕ ਹੱਸਦੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੇਖ ਕੇ। ਅੱਜ ਦੂਜੀ ਵਹੀਰ baba baghel singh ਨੇ ਕੱਢੀ ਕੱਲੀ, ਦੂਜੀ ਵਹੀਰ baba baghel singh ji ਨੇ ਕੱਢੀ ਦਿੱਲੀ ਦੇ ਵਿੱਚ। ਪਹਿਲੀ ਵਹੀਰ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸੀ, ਜਿਹਨੂੰ ਵੇਖ ਕੇ ਦਿੱਲੀ ਦੇ ਲੋਕ ਹੱਸਦੇ ਸੀ, ਵੇਖੋ ਸਿੱਖਾਂ ਨੂੰ ਬੰਨ੍ਹ ਕੇ ਲੈ ਕੇ ਜਾਂਦਾ ਰਾਜਾ ਫਖਸ਼ੀਅਰ। ਅੱਜ ਦੂਜੀ ਵਹੀਰ baba baghel singh ਆਪਣੀ ਫੌਜਾਂ ਦੇ ਸਮੇਤ ਕੱਢਦਾ ਤੇ ਦਿੱਲੀ ਦੇ ਲੋਕ ਫੁੱਲਾਂ ਦੀ ਵਰਖਾ ਕਰਦੇ ਨੇ ਕਿ ਉਹ ਬਾਦਸ਼ਾਹ, ਉਹ ਬਾਦਸ਼ਾਹ ਦੀ ਸਿੱਲ, ਉਹ ਬਾਦਸ਼ਾਹ ਦਾ ਤਖਤ, ਦੁਨੀਆ ਦੇ ਉੱਤੇ ਕੋਈ ਤਾਕਤ ਨਹੀਂ ਬਣੀ ਜਿਹੜਾ ਹਿੰਦੁਸਤਾਨ ਦਾ ਤਖਤ ਪੱਟ ਸਕੇ। ਇਹ ਗੁਰੂ ਕੇ ਸਿੱਖ ਧੰਨ ਨੇ ਜਿਨ੍ਹਾਂ ਨੇ ਦਿੱਲੀ ਦਾ ਤਖਤ ਪੱਟਿਆ। ਬਾਬਾ ਜੀ ਜਦੋਂ ਗਏ ਤੇ ਹਾਥੀ ਤੇ ਉਤਰ ਕੇ ਘੋੜੇ ਤੇ ਸਵਾਰ ਹੋਏ, ਤਿਆਰ ਬਰ ਤਿਆਰ ਸ਼ਸਤਰਾਂ ਦੇ ਸਮੇਤ ਜਾ ਕੇ ਸ਼ਾਹ ਆਲਮ ਦਾ ਦਰਸ਼ਨ ਕੀਤਾ, ਸ਼ਾਹ ਆਲਮ ਦੇ ਨਾਲ ਮੁਲਾਕਾਤ ਕੀਤੀ। ਜਦੋਂ baba baghel singh ji ਨੇ ਸ਼ਾਹ ਆਲਮ ਦੇ ਨਾਲ ਮੁਲਾਕਾਤ ਕੀਤੀ ਤੇ ਸ਼ਸਤਰ ਪਾਏ, ਫਤਿਹ ਗਜਾਈ ਜਾ ਕੇ ਗੱਜ ਕੇ।
ਸ਼ਾਹ ਆਲਮ ਨੇ ਜਦੋਂ ਫਤਿਹ ਗਜਾਈ ਤੇ ਉਹਨੇ ਨਮਸਕਾਰ ਕੀਤੀ baba baghel singh ji ਨੂੰ ਤੇ ਆਪਣੇ ਬਰੋਬਰ ਦਾ ਤਖਤ ਲਾਇਆ। ਬਰੋਬਰ ਦੇ ਤਖਤ ਦੇ ਉੱਤੇ ਬਾਬਾ ਬਘੇਲ ਸਿੰਘ ਸਾਹਿਬ ਜੀ ਬਿਰਾਜਮਾਨ ਹੋਏ। ਤੇ ਸ਼ਾਹ ਆਲਮ ਕਹਿਣ ਲੱਗਾ, ਕਹਿੰਦਾ ਮੈਂ ਤਾਂ ਸੋਚਿਆ ਸੀ ਸਿੱਖ ਲੁਟੇਰੇ ਹੀ ਹੁੰਦੇ ਨੇ, ਪਰ ਦਿੱਲੀ ਦੇ ਵਿੱਚ ਮੈਂ ਭਾਵੇਂ ਰਾਜ ਕਰਦਾ, ਦਿੱਲੀ ਦੇ ਵਿੱਚ ਚੋਰੀ ਚਕਾਰੀ ਤੇ ਧੋਖੇਦਾਰੀ ਤੇ ਕਿਸੇ ਦੀ ਇੱਜ਼ਤ ਜਾਂਦੀ ਹੋਵੇ ਮੈਂ ਬਚਾ ਨਹੀਂ ਸਕਿਆ। ਸਿੱਖੋ, ਮੈਂ ਤੁਹਾਨੂੰ ਧੰਨ ਕਹਿੰਦਾ ਜੇ, ਲੋਕਾਂ ਨੇ ਮੈਨੂੰ ਗਲਤੀ ਦੱਸਿਆ। ਤੁਸੀਂ 8 ਮਹੀਨੇ ਦਿੱਲੀ ਦੇ ਵਿੱਚ ਰਹੇ ਜੇ ਤੇ 8 ਮਹੀਨਿਆਂ ਦੇ ਵਿੱਚ ਦਿੱਲੀ ਦੇ ਵਿੱਚ ਕਿਸੇ ਦੀ ਇੱਜ਼ਤ ਨਹੀਂ ਲੁੱਟੀ ਗਈ, ਕਿਸੇ ਦੇ ਘਰੇ ਚੋਰੀ ਨਹੀਂ ਹੋਈ, ਕਿਸੇ ਦਾ ਧਨ ਦੌਲਤ ਨਹੀਂ ਲੁੱਟਿਆ ਗਿਆ। ਸਿੱਖੋ, ਤੁਹਾਡਾ ਕਾਨੂੰਨ ਸਭ ਤੋਂ ਵੱਡਾ। ਇਹ ਸ਼ਾਹ ਆਲਮ ਹਿੰਦੁਸਤਾਨ ਦੇ ਬਾਦਸ਼ਾਹ ਨੇ ਕਿਹਾ ਬਾਬਾ ਬਘੇਲ ਸਿੰਘ ਨੂੰ। ਦੂਜਾ ਸਵਾਲ ਕਹਿੰਦਾ ਮੈਂ ਸੁਣਿਆ ਤੁਹਾਡੇ ਜਥੇ ਬਹੁਤ ਨੇ ਤੇ ਤੁਸੀਂ ਆਪਸ ਦੇ ਵਿੱਚ ਲੜਦੇ ਨਹੀਂ? ਬਾਬਾ ਬਘੇਲ ਸਿੰਘ ਸਾਹਿਬ ਜੀ ਕਹਿਣ ਲੱਗੇ, ਭਾਵੇਂ ਸਾਡੇ ਜਥੇ ਸਾਰੇ ਹੀ ਨੇ, ਸਾਡੇ ਮਤਭੇਦ ਭਾਵੇਂ ਵੱਖਰੇ ਹੋ ਸਕਦੇ ਨੇ, ਪਰ ਜੇ ਸਾਡੇ ਉੱਤੇ ਕੋਈ ਵਾਧਾ ਕਰੇ ਫਿਰ ਇੱਕੋ ਨਿਸ਼ਾਨ ਦੇ ਥੱਲੇ ਹੋ ਕੇ ਇਕੱਠੇ ਹੋ ਕੇ ਨੱਕ ਥਾਣੀ ਲਕੀਰਾਂ ਕਢਾ ਦਿੰਨੇ ਆ। ਗੁਰੂ ਖਾਲਸਾ ਜੀ, ਫਿਰ ਸ਼ਾਹ ਆਲਮ ਨੇ ਬਾਬਾ ਜੀ ਨੂੰ ਸੋਨੇ ਦੀ ਚੈਨੀ ਪਾਈ ਤੇ ਨਾਲੇ ਹਾਥੀ ਤੇ 5 ਘੋੜੇ ਸੋਨੇ ਦੀਆਂ ਕਾਠੀਆਂ ਉੱਤੇ ਪਾ ਕੇ ਭੇਟਾ ਕੀਤੇ। ਗੁਰੂ ਖਾਲਸਾ ਜੀ, ਏਡਾ ਵੱਡਾ ਇਤਿਹਾਸ ਹੈ ਬਾਬਾ ਬਘੇਲ ਸਿੰਘ ਸਾਹਿਬ ਜੀ ਦਾ। ਖਾਲਸਾ ਪੰਥ ਬੜੀ ਵੱਡੀ ਤਾਕਤ ਹੈ, ਕੋਈ ਨਿੱਕੀ ਮੋਟੀ ਤਾਕਤ ਨਹੀਂ। ਇਹ ਤਾਕਤ ਤੋਂ ਅਹਿਮਦ ਸ਼ਾਹ ਅਬਦਾਲੀ ਡਰਦਾ ਰਿਹਾ। ਸਿੱਖਾਂ ਦੀ ਤਾਕਤ ਨਿੱਕੀ ਥੋੜੀ ਹੈ। ਉਹੀ ਅਹਿਮਦ ਸ਼ਾਹ ਦੁਰਾਨੀ ਮਰਾਠਿਆਂ ਦੇ ਨਾਲ ਮਰਹੱਟਿਆਂ ਦੇ ਨਾਲ ਲੜਿਆ ਤੇ ਉਹਨੇ ਇਹ ਗੱਲ ਕਹਿਤੀ ਸੀ ਮਰਹੱਟਿਆਂ ਤੇ ਮਰਾਠਿਆਂ ਨੂੰ, ਅੱਜ ਤੋਂ ਬਾਅਦ ਤੁਸੀਂ ਕਿਸੇ ਦੇ ਨਾਲ ਲੜਨ ਜੋਗੇ ਨਹੀਂ। ਤੇ ਉਹੀ ਅਬਦਾਲੀ ਦਾ ਪੇਚਾ ਬਾਬਾ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ, baba baghel singh, ਇਹ ਸਿੰਘ ਬਾਬਾ ਦੀਪ ਸਿੰਘ ਦੇ ਨਾਲ ਜਦੋਂ ਵਾਹ ਪਿਆ, ਉਹੀ ਅਹਿਮਦ ਸ਼ਾਹ ਦੁਰਾਨੀ ਕਹਿੰਦਾ ਸੀ, ਲਾਹੌਰ ਜਾ ਕੇ ਉਹਨੇ ਬਕਾਇਦਾ ਐਲਾਨ ਕੀਤਾ, ਜ਼ਕਰੀਆ ਖਾਨ ਨੂੰ ਉਹਨੇ ਸਾਹਮਣੇ ਉਹਦੇ ਮੂੰਹ ਤੇ ਕਿਹਾ, ਕਹਿੰਦਾ ਮੈਂ ਇੱਕ ਗੱਲ ਤੈਨੂੰ ਦੱਸਾਂ, ਮੈਂ ਮਰਾਠਿਆਂ ਨਾਲ ਵੀ ਲੜੇ, ਮਰਹੱਟਿਆਂ ਨਾਲ ਵੀ ਲੜਿਆ ਈ, ਮੁਗਲਾਂ ਨਾਲ ਵੀ ਲੜਿਆ, ਪਰ ਚੇਤੇ ਰੱਖੀਏ ਸਿੱਖਾਂ ਦੇ ਨਾਲ ਲੜਨ ਵਾਲੀ ਕੋਈ ਦੁਨੀਆ ਤੇ ਤਾਕਤ ਨਹੀਂ ਬਣੀ। ਗੁਰੂ ਖਾਲਸਾ ਜੀ, ਏਡੀ ਵੱਡੀ ਤਾਕਤ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੇ ਅੰਮ੍ਰਿਤ ਦੇ ਵਿੱਚ ਪਾ ਕੇ ਖਾਲਸੇ ਨੂੰ ਦਿੱਤੀ ਹੈ। ਤੇ ਸਤਿਗੁਰਾਂ ਦੀ ਦਇਆ ਦੇ ਨਾਲ ਸਮਾਂ ਹੋ ਗਿਆ, ਪਿੱਛੇ ਜਥੇ ਬੈਠੇ ਨੇ, ਉਹਨਾਂ ਨੇ ਵੀ ਸਮਾਂ ਲਾਉਣਾ। ਤੇ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦੀ ਏਡੀ ਵੱਡੀ ਤਾਕਤ ਹੈ, ਜਿੰਨੇ ਵੀ ਗਹਿਰੀ ਨਿਗਾਹ ਨਾਲ ਹਰਿਮੰਦਰ ਸਾਹਿਬ ਨੂੰ ਮਾੜੀ ਨਿਗਾਹ ਨਾਲ ਤੱਕਿਆ, ਸਿੱਖਾਂ ਨੇ ਬਖਸ਼ਿਆ ਨਹੀਂ। ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੌਧ ਸਿੰਘ ਸਾਹਿਬ ਜੀ, ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਨਾਲ ਟਾਕਰਾ ਲੈ ਕੇ ਜੂਝ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹ ਇਸੇ ਹੀ ਤਰਨੇ ਦਲ ਦੇ ਜਥੇਦਾਰ ਸਾਹਿਬਾਨ ਸਨ। ਬਾਬਾ ਜੋਗਾ ਸਿੰਘ ਸਾਹਿਬ ਜੀ ਵੱਡੇ ਮਹਾਂਪੁਰਖ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਗੱਦੀ ਦੇ 16ਵੇਂ ਮਹਾਂਪੁਰਖ ਨੇ। ਜੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਖਾਲਸਾ ਜੀ, ਬਾਬੇ ਦੀਪ ਸਿੰਘ ਦੀ ਤਾਕਤ ਤੋਂ ਕੌਣ ਨਹੀਂ ਜਾਣੂ? ਬਾਬਾ ਦੀਪ ਸਿੰਘ ਦੀ ਭਾਵ ਜਾ ਕੇ ਦਰਸ਼ਨ ਕਰ ਲਏ ਕੋਈ ਸ਼ਹੀਦਾਂ ਸਾਹਿਬ, ਬਾਬਾ ਦੀਪ ਸਿੰਘ ਦੇ ਦਰਸ਼ਨ ਕਰਨ ਦੀ ਏਡੀ ਵੱਡੀ ਤਾਕਤ ਹੈ, ਬਾਬਾ ਜੀ ਦਾ chupehra sahib ਕੱਟਣ ਦੀ ਏਡੀ ਤਾਕਤ ਹੈ ਕਿ ਜਿਹਦੇ ਘਰੇ ਪੁੱਤ ਨਹੀਂ ਸੀ, ਬਾਬਾ ਜੀ ਇਹਨਾਂ ਨੂੰ ਪੁੱਤ ਦਿੱਤਾ। ਜਿਹਦੇ ਘਰੇ ਦੁੱਧ ਨਹੀਂ ਸੀ, ਬਾਬਾ ਦੀਪ ਸਿੰਘ ਸਾਹਿਬ ਜੀ ਨੇ ਦੁੱਧ ਦਿੱਤਾ। ਜਿਹੜੇ ਕਹਿੰਦੇ ਸੀ ਬਾਹਰ ਚਲੇ ਜਾਈਏ ਦੁਨੀਆ ਉੱਤੇ, ਆ ਕ੍ਰਿਸਚਨਾਂ ਦਾ ਹੁਣ ਕਈ chupehra sahib ਨੂੰ ਵੀ ਮਾੜਾ ਬੋਲਣ ਲੱਗ ਪੈਂਦੇ ਆ। ਜਦੋਂ ਤਾਂ ਈਸਾਈਆਂ ਦਾ ਪ੍ਰਚਾਰ ਹੋਵੇ ਤੇ ਆ ਪਿੱਛੇ ਜੇ ਇੱਕ ਪਿੰਡ ਸੀ ਸਿੱਖਾਂ ਦਾ, ਸਾਰਾ ਹੀ ਈਸਾਈਆਂ ਦਾ ਬਣ ਗਿਆ। ਉਹਨਾਂ ਪੈਸੇ ਦੇ ਦੇ ਕੇ ਸਾਰਾ ਪਿੰਡ ਹੀ ਸਿੱਖਾਂ ਦਾ ਈਸਾਈ ਬਣਾ ਲਏ। ਤੇ ਗੁਰੂ ਖਾਲਸਾ ਜੀ, ਜੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਾਣੀ ਪੜ੍ਹਦੇ ਨੇ ਸਿੱਖ, ਜਾ ਕੇ chupehra sahib ਕੱਟਦੇ ਨੇ ਤੇ ਬਾਬਾ ਜੀ ਉਹਨਾਂ ਦੀ ਭਾਵਨਾ ਪੂਰੀ ਕਰਦੇ ਨੇ। ਤਾਕਤ ਹੈ ਸ਼ਹੀਦਾਂ ਦੀ। ਉਥੋਂ ਤੱਕ ਈਸਾਈ ਨਹੀਂ ਪਹੁੰਚ ਸਕਦੇ ਜਿੱਥੇ ਤੱਕ ਤਾਕਤ ਬਾਬਾ ਦੀਪ ਸਿੰਘ ਸਾਹਿਬ ਦੀ ਹੈ। ਇਸ ਕਰਕੇ ਭਾਈ ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ। ਕਲਯੁਗ ਦਾ ਸਮਾਂ, ਕਿਉਂਕਿ ਸਭ ਤੋਂ ਵੱਡਾ ਪਰਮੇਸ਼ਰ ਦਾ ਨਾਮ ਹੀ ਹੈ। ਨਾਮ ਤੋਂ ਵੱਡੀ ਕੋਈ ਤਾਕਤ ਨਹੀਂ। ਭਗਤ ਧੰਨਾ ਸਾਹਿਬ ਦਾ ਹੁਕਮਨਾਮਾ ਸਾਹਿਬ ਸਿੰਘ ਸਾਹਿਬ ਆਪ ਜੀ ਨੂੰ ਸੁਣਾ ਰਹੇ ਸਨ। ਭਗਤ ਧੰਨਾ ਤਾਂ ਸਿੱਧਾ ਸਾਦਾ ਜੱਟ ਸੀ। ਇਹ ਬਿਧ ਸੁਣ ਕੇ ਜਾਟ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਉਹ ਵੀ ਜੱਟ ਸੀ, ਪੈਲੀ ਵਾਹੁੰਦਾ ਸੀ, ਪਰ ਉਹਦਾ ਮਨ ਰੱਬ ਦੇ ਨਾਲ ਜੁੜਿਆ ਸੀ, ਰੱਬ ਦੀਆਂ ਗੱਲਾਂ ਕਰਦਾ ਸੀ। ਰੱਬ ਨੇ ਆਣ ਕੇ ਦਰਸ਼ਨ ਦਿੱਤਾ ਤੇ ਰੱਬ ਨੇ ਭਗਤ ਧੰਨਾ ਸਾਹਿਬ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ। ਗੁਰੂ ਖਾਲਸਾ ਜੀ, ਭਗਤੀ ਭਾਵੇਂ ਗਰੀਬ ਕਰੇ ਭਾਵੇਂ ਅਮੀਰ ਕਰੇ, ਰੱਬ ਨਹੀਂ ਕਹਿੰਦਾ ਕਿ ਮੇਰੀ ਭਗਤੀ ਬੰਦੇ ਜਿਹੜਾ ਪੈਸਾ ਉਹ ਕਰ ਸਕਦਾ, ਭਾਵੇਂ ਕੋਈ ਕੰਗਾਲ ਵੀ ਕਰੇ, ਰੱਬ ਉਹਨੂੰ ਵੀ ਤਾਰ ਦਿੰਦਾ।